ਕੋਈ ਆਉਣ ਵਾਲਾ, ਮੈਂ ਤਾਂ ਕਹਿ ਰਿਹਾ।
ਹੂੰ।
ਦੋ ਭੈਣਾਂ ਦਾ ਵੀਰ ਮੈਂ ਤੇ ਮਾਂ ਦੀ ਅੱਖ ਦਾ ਤਾਰਾ ਸੀ। ਜਦ ਮੈਂ ਪਰਦੇਸੀ ਹੋਇਆ ਸੀ ਤੇ ਰੋਇਆ ਟੱਬਰ ਸਾਰਾ ਸੀ।
ਹੂੰ।
ਜਦ ਉਹਦੇ ਪਿੰਡ ਤੋਂ ਮੁੜਿਆ ਸੀ ਤਾਂ ਖੜੀ ਸੀ ਉਹ ਵੀ ਮੋੜ ਤੇ। ਮੈਥੋਂ ਮਿਲਣੇ ਦੀ ਹਿੰਮਤ ਨਾ ਹੋਈ, ਮੈਂ ਦੂਰੋਂ ਹੀ ਹੱਥ ਜੋੜ ਤੇ। ਪਰ ਅੱਜ ਵੀ ਚੇਤਾ ਭੁੱਲਦਾ ਨਹੀਂ ਅੱਖਾਂ ਭਰ ਕੇ ਖੜੀ ਖਲੋਤੀ ਦਾ।
ਹੂੰ।
ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ। ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ।
ਹੈਲੋ। ਹੈਲੋ। हाँ भी, कहाँ से?